ਪੰਜਾਬ ਦੀ ਧਰਤੀ ਨਾਲ, ਪੰਜਾਬ, ਪੰਜਾਬੀਅਤ, ਪੰਜਾਬੀਅਤ ਨਾਲ ਜਿਉਂਦੇ ਹੋ, ਉਸ ਦੀ ਧਰਤੀ ਨਾਲ ਜੁੜੇ ਹੋਏ ਹੋ ਤੇ ਤੁਸੀਂ ਦੇਸ਼ ਤੋਂ ਵਿਦੇਸ਼ ਦੀ ਯਾਤਰਾ ਕੀਤੀ, ਵਿਦੇਸ਼ ਗਏ। ਦੇਸ਼ ਤੋਂ ਵਿਦੇਸ਼ ਜਾਣ ਦਾ ਦੀ ਦਾਸਤਾਂ ਜਾਂ ਸਫ਼ਰ ਕੀ ਖੱਟਾ ਮੱਠਾ, ਜਾਂ ਵਿਦੇਸ਼ ਜਾ ਕੇ ਤੁਸੀਂ ਕੀ ਖੱਟਿਆ?
ਮੇਰਾ ਮੰਨਣਾ ਹੈ ਕਿ ਪ੍ਰਵਾਸ ਕਰਨਾ ਸੌਖਾ ਨਹੀਂ ਹੁੰਦਾ। ਮੈਂ ਤਿੰਨ ਵਾਰੀ ਇਲੈਕਸ਼ਨ ਲੜੀ ਹੈ, ਕੈਂਡੀਡੇਟਸ ਗੋਰਿਆਂ ਨਾਲ ਬਹਿਸਾਂ ਵੀ ਕੀਤੀਆਂ ਲਾਈਵ ਸਟੇਜਾਂ ਉੱਤੇ। ਉਹ ਇੱਥੇ ਰਹਿ ਕੇ ਨਹੀਂ ਸੀ ਹੋਣਾ, ਇਹ ਸਮਝਾਂ ਵੀ ਹਾਸਲ ਹੈ। ਜਿਹੜੇ ਰਿਸ਼ਤੇ ਇੱਥੇ ਉਮਰ ਭਰ ਨਿਕਲ ਜਾਣੇ ਸੀ, ਨਿਭ ਜਾਣੇ ਸੀ, ਉਹ ਰਿਸ਼ਤੇ ਉੱਥੇ ਤਿੰਨ ਚਾਰ ਸਾਲ ਦੇ ਵਿੱਚ ਖਤਮ ਹੋ ਗਏ।
ਉਹ
ਆਈ ਵੀ ਫਸਟ, ਮੈਂ ਮੈਂ ਪਹਿਲਾਂ ਆ, ਇੱਦਾਂ ਹੀ ਤੁਸੀਂ ਕਰੋ, ਇੱਦਾਂ ਹੀ ਸਾਰੇ ਕਰੋ।
ਹਾਂ ਮੈਂ ਪਹਿਲਾਂ ਹੂੰ ਕਿ ਹਰਕੰਵਲਜੀਤ ਸਾਹਿਲ ਜੀ ਸ਼ਾਇਰ ਨੇ, ਨਜ਼ਮਗਰ ਤੇ ਨਾਟਕਕਾਰ ਵੀ ਨੇ।
ਕੇ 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 ਕਲੂ ਕਲਕਸ ਕਲਾਨ ਨਾਮ ਦੀ ਇੱਕ ਜਥੇਬੰਦੀ ਉੱਥੇ ਹੁੰਦੀ ਸੀ।
ਕੇ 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 ਹੂੰ
ਹਾਂਜੀ, ਉਹ ਕਹਿੰਦੇ ਸੀ ਵੀ ਚਿੱਟਾ ਬੰਦਾ ਠੀਕ ਹੈ, ਦੂਜਾ ਬੰਦਾ ਜਿਹੜਾ ਦੂਸਰੇ ਬੰਦੇ ਰੰਗ ਦਾ, ਉਹਨੂੰ ਜੀਣ ਦਾ ਹੱਕ ਨਹੀਂ ਇਸ ਧਰਤੀ। ਪਰ ਜਦੋਂ ਉਹਦੀ ਆਪਣੀ ਧੀ ਨੀਵੀਂ ਜਾਤ ਦੇ ਵਿੱਚ ਕਿਸੇ ਨਾਲ ਵਿਆਹ ਕਰਾਉਣਾ ਚਾਹੁੰਦੀ ਤੇ ਉਹਦਾ ਫਿਰ ਉਹ ਜਾਤਵਾਦ ਦਾ ਫਨ
ਹੂੰ, ਇਸ ਨਾਟਕ ਦੇ ਨਾਇਕ ਦੀ ਗੱਲ ਕਰ ਰਹੇ।
ਹਾਂ ਖੜਾ ਹੋ ਜਾਂਦਾ।
ਹੂੰ ਜੀ ਜੀ।
ਉਹ ਕਹਿੰਦਾ ਮੈਂ ਨੀਵੀਂ ਜਾਤ ਦੀ ਧੀ ਦੇ ਕੇ ਮੈਂ ਪੁਰਾਣੇ ਜੱਟ ਦਾ ਪੁੱਤ ਹੋ ਕੇ ਮੈਂ ਆਪਣਾ ਨੱਕ ਵਢਾ ਲਵਾਂ।
ਹੂੰ
ਮਤਲਬ ਇੱਕ ਸ਼ਬਦ ਹੈਗਾ ਪਾਕੀ,
ਅੱਛਾ।
ਜਿਹੜਾ ਵੀ ਐਸ ਕਲਰ ਦਾ ਬੰਦਾ ਉਹਨੂੰ ਪਾਕੀ ਕਿਹਾ ਜਾਂਦਾ।
ਬਾਕੀ
ਢਾਈ ਤਿੰਨ ਸੌ ਤਰ੍ਹਾਂ ਦੇ ਚਰਚ ਨੇ ਕੈਨੇਡਾ ਦੇ ਵਿੱਚ।
ਹੂੰ
ਉਹਨਾਂ ਚਰਚ ਦੇ ਹੈਡਾਂ ਨੂੰ ਚਿੱਠੀ ਪਾਉਂਦੇ ਸੀ, ਦੇਖੋ ਵੀ ਅੱਜ ਆਹ ਚੱਲ ਰਿਹਾ ਹੈਗਾ, ਕੇ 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 ਆਹ ਕਰ ਰਹੀ ਆ, ਤੇ ਜੀਸਸ ਕ੍ਰਾਈਸਟ ਦਾ, ਈਸਾ ਮਸੀਹ ਦਾ ਜਿਹੜਾ ਸੁਨੇਹਾ ਉਹ ਤੇ ਪਿਆਰ ਦਾ ਸੁਨੇਹਾ ਹੈ, ਤੁਹਾਡਾ ਇਹ 'ਤੇ ਕੀ ਸਟੈਂਡ ਹੈ?
ਹੂੰ ਵਾਹ।
ਉਹ ਫਿਰ ਬਹੁਤ ਸਾਰੇ ਇਹਦਾ ਜਵਾਬ ਦਿੰਦੇ ਸੀ ਵੀ ਅਸੀਂ ਇਹਦੀ ਇਹਦੀ ਵਿਰੋਧਤਾ ਕਰਦੇ ਹਾਂ, ਨਿਖੇਧੀ ਕਰਦੇ ਹਾਂ।
ਹੂੰ ਵਿਰੋਧਤਾ ਕਰਦੇ।
ਬਾਣੀ ਚ ਆਉਂਦਾ ਸਰਬ ਧਰਮ ਹੈ ਸ਼੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ।
ਨਮਸਕਾਰ ਦਰਸ਼ਕੋ, ਅੱਜ ਅਸੀਂ ਇੱਕ ਵਿਲੱਖਣ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਐਚ ਟੀ ਵੀ ਤੇ ਕਰਨ ਜਾ ਰਹੇ ਹਾਂ। ਇਹ ਵਿਲੱਖਣ ਸ਼ਖਸੀਅਤ ਪੋਇਟ ਵੀ ਹੈ, ਸ਼ਾਇਰ, ਅਦਾਕਾਰ ਵੀ ਹੈ, ਨਿਰਦੇਸ਼ਕ ਵੀ ਹੈ, ਜੋ ਤੁਹਾਡੇ ਸਾਹਮਣੇ ਲੈ ਰਹੇ ਹਾਂ। ਬਾਕੀ ਤੁਸੀਂ ਉਹਨਾਂ ਨਾਲ ਸਾਡੀ ਜੋ ਗੱਲਬਾਤ ਹੋਵੇਗੀ ਉਹ ਸੁਣੋਗੇ। ਤੋ ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਸਟੂਡੀਓ ਵਿੱਚ ਜੀ ਆਇਆਂ ਕਹਿੰਦੇ ਹਾਂ। ਸੋ ਸਵਾਗਤ ਹੈ ਤੁਹਾਡਾ ਹਰਕੰਵਲਜੀਤ ਸਾਹਿਲ ਜੀ, ਜੀ ਆਇਆਂ ਨੂੰ, ਮੋਸਟ welcome.
ਬਹੁਤ ਬਹੁਤ ਸ਼ੁਕਰੀਆ ਜੀ।
ਤੋ ਸਭ ਤੋਂ ਪਹਿਲਾਂ ਇੱਕ ਤੁਹਾਨੂੰ ਛੋਟਾ ਜਿਹਾ ਸਵਾਲ ਹੈ
ਹਾਂਜੀ,
ਕਿ ਤੁਸੀਂ ਪੰਜਾਬ ਦੀ ਧਰਤੀ ਨਾਲ, ਪੰਜਾਬ, ਪੰਜਾਬੀਅਤ, ਪੰਜਾਬੀਅਤ ਨਾਲ ਜਿਉਂਦੇ ਹੋ, ਉਸ ਦੀ ਧਰਤੀ ਨਾਲ ਜੁੜੇ ਹੋਏ ਹੋ ਤੇ ਤੁਸੀਂ ਦੇਸ਼ ਤੋਂ ਵਿਦੇਸ਼ ਦੀ ਯਾਤਰਾ ਕੀਤੀ, ਵਿਦੇਸ਼ ਗਏ। ਦੇਸ਼ ਤੋਂ ਵਿਦੇਸ਼ ਜਾਣ ਦਾ ਦੀ ਦਾਸਤਾਂ ਜਾਂ ਸਫ਼ਰ ਕੀ ਖੱਟਾ ਮੱਠਾ, ਜਾਂ ਵਿਦੇਸ਼ ਜਾ ਕੇ ਤੁਸੀਂ ਕੀ ਖੱਟਿਆ, ਕੀ ਮੁਨਾਫਾ, ਕੀ ਘਾਟਾ, ਕੀ ਖੱਟ ਕੇ ਲਿਆਂਦਾ?
ਦੇਖੋ ਜੀ, ਬਹੁਤ ਵੱਡਾ ਸਵਾਲ ਤੁਸੀਂ ਕੀਤਾ, ਬੜਾ ਵਧੀਆ ਸਵਾਲ ਹੈ।
ਮੇਰਾ ਮੰਨਣਾ ਹੈ ਕਿ ਪ੍ਰਵਾਸ ਕਰਨਾ ਸੌਖਾ ਨਹੀਂ ਹੁੰਦਾ।
ਹੂੰ ਜੀ।
ਜਿਸ ਧਰਤੀ ਤੇ, ਜਿਸ ਹਵਾ ਤੇ ਤੁਸੀਂ ਪੈਦਾ ਹੁੰਦੇ ਆ, ਸਾਹ ਲਏ ਹੁੰਦੇ ਆ, ਵਾਈਬ੍ਰੇਸ਼ਨਸ ਹੁੰਦੀਆਂ ਨੇ, ਤਰੰਗਾਂ ਹੁੰਦੀਆਂ ਨੇ, ਲਹਿਰਾਂ ਹੁੰਦੀਆਂ ਨੇ, ਤੁਸੀਂ ਜੁੜੇ ਹੋਏ ਹੁੰਦੇ ਆ।
ਹੂੰ ਜੀ।
ਉਹਦੇ ਨਾਲੋਂ ਟੁੱਟਣਾ ਜਿਹੜਾ ਨਾ ਆਪਣੇ ਆਪ ਦੇ ਵਿੱਚ ਹੀ ਇੱਕ ਸਜ਼ਾ ਹੁੰਦੀ ਹੈ।
ਵਾਹ ਵਾਹ।
ਪਰ ਕੀ ਖੱਟਿਆ ਕੀ ਪਾਇਆ, ਜਿਹੜਾ ਤੁਹਾਡਾ ਸਵਾਲ ਹੈ, ਮੈਂ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ ਕਿ ਇੱਕ ਤਾਂ ਦੂਸਰੇ ਕਲਚਰ ਨੂੰ ਪ੍ਰਤੀ ਐਕਸਪਲੋਰ ਕਰਨਾ ਜਿਹੜਾ ਹੋਣਾ, ਉਹਦੇ ਵਿੱਚ ਵਿਚਰਨਾ, ਉਹ ਤੁਹਾਨੂੰ ਬਹੁਤ ਕੁਝ ਸਿਖਾ ਕੇ ਜਾਂਦਾ।
ਹੂੰ ਹੂੰ ਜੀ।
ਜਿੰਨਾ ਅੰਗਰੇਜ਼ੀ ਦੀ ਲਿਟਰੇਚਰ ਮੈਂ ਉੱਥੇ ਰਹਿ ਕੇ ਪੜ੍ਹ ਸਕਿਆ, ਅੰਗਰੇਜ਼ੀ ਦੇ ਨਾਟਕ ਥੀਏਟਰ ਮੈਂ ਕਰ ਸਕਿਆ, ਉਹ ਸ਼ਾਇਦ ਮੈਂ ਇੱਥੇ ਰਹਿ ਕੇ ਨਾ ਕਰ ਸਕਿਆ।
ਹੂੰ ਜੀ।
ਜਿਸ ਤਰ੍ਹਾਂ ਦੀ ਅੰਗਰੇਜ਼ੀ ਬੋਲੀ ਮੈਂ ਅੱਜ ਬੋਲ ਲੈਂਦਾ, ਮੈਂ ਤਿੰਨ ਵਾਰੀ ਇਲੈਕਸ਼ਨ ਲੜੀ ਹੈ, ਕੈਂਡੀਡੇਟਸ ਗੋਰਿਆਂ ਨਾਲ ਬਹਿਸਾਂ ਵੀ ਕੀਤੀਆਂ ਲਾਈਵ ਸਟੇਜਾਂ ਉੱਤੇ, ਉਹ ਇੱਥੇ ਰਹਿ ਕੇ ਨਹੀਂ ਸੀ ਹੋਣਾ। ਇਹ ਸਮਝਾਂ ਵੀ ਹਾਸਲ ਹੈ।
ਹੂੰ
ਤੇ ਉਹ ਜਿਹੜੇ ਤਜਰਬੇ ਨੇ ਨਾ ਇੰਟਰਨੈਸ਼ਨਲ ਦੂਸਰੇ ਕਲਚਰ 'ਚ ਵਿਚਰਨ ਦੇ,
ਜੀ।
ਫਿਰ ਕੈਨੇਡਾ ਵਰਗੇ ਮੁਲਕ ਦੇ ਵਿੱਚ ਵੱਖ-ਵੱਖ ਕਲਚਰ ਦੀਆਂ ਨਾ ਛੋਟੀਆਂ ਛੋਟੀਆਂ ਆਪਣੀਆਂ ਪਾਕਟਸ ਨੇ, ਜਿਵੇਂ ਕਿਤੇ ਜਰਮਨ ਬੈਠੇ ਨੇ, ਕਿਤੇ ਇਟਾਲੀਅਨ ਬੈਠੇ ਨੇ, ਕਿਤੇ ਨੇਟਿਵ ਬੈਠੇ ਨੇ, ਉਹਨਾਂ ਦੇ ਵਿੱਚ ਵਿਚਰਨਾ ਇਹ ਇੱਕ ਐਕਸਪੀਰੀਅੰਸ ਹੈ ਹਾਸਲ।
ਹੂੰ ਜੀ। ਹੂੰ ਬਹੁਤ ਵੱਡਾ। ਹੂੰ
ਪਰ ਦੂਸਰੇ ਪਾਸੇ ਇਹ ਹੈ ਕਿ ਖੋਇਆ ਵੀ ਬੜਾ ਕੁਛ, ਖੋਇਆ ਵੀ ਬਹੁਤ ਕੁਛ ਹੈ।
ਮਸਲਨ ਮਸਲਨ
ਮਸਲਨ ਜਿਹੜੇ ਰਿਸ਼ਤੇ ਇੱਥੇ ਉਮਰ ਭਰ ਨਿਕਲ ਜਾਣੇ ਸੀ, ਨਿਭ ਜਾਣੇ ਸੀ, ਉਹ ਰਿਸ਼ਤੇ ਉੱਥੇ ਤਿੰਨ ਚਾਰ ਸਾਲ ਦੇ ਵਿੱਚ ਖਤਮ ਹੋ ਗਏ।
ਓ ਮਾਈ ਗੌਡ। ਹੂੰ ਹੂੰ
ਤੁਸੀਂ ਇਕੱਲਤਾ ਦੇ ਵਿੱਚ ਰਹਿੰਦੇ ਹੋ। ਮੇਰੇ ਨਾਲ ਵੀ ਇਸ ਤਰ੍ਹਾਂ ਹੋਇਆ।
ਜੀ।
ਫਿਰ ਉਹ ਪਤਾ ਨਹੀਂ ਜਾਂ ਤਾਂ ਨਿਰਦਈ ਧਰਤੀ ਹੈ ਕੀ ਹੈ, ਪਤਾ ਨਹੀਂ ਕੀ ਚੱਕਰ ਹੈ, ਜਿਹੜਾ ਵੀ ਬੰਦਾ ਉੱਥੇ ਜਾਂਦਾ, ਮੈਂ ਸਭ ਤੋਂ ਪਹਿਲਾਂ ਗਿਆ ਸੀ, ਮੰਗਾਇਆ ਰਿਸ਼ਤਿਆਂ ਨੂੰ ਸਾਰਿਆਂ ਨੂੰ, ਮੈਨੂੰ ਵੀ ਮੰਗਾਇਆ, ਉਹ ਜੀ ਪਰੇ ਹੋ ਗਿਆ।
ਹੂੰ
ਇਹ ਮੇਰੀ ਇਕੱਲੀ ਇਕੱਲੇ ਦੀ ਸਟੋਰੀ ਨਹੀਂ ਹੈਗੀ, ਇਹ ਸਾਰਿਆਂ ਦੀ ਹੈ ਜਿਹੜੇ ਪਹਿਲਾਂ ਗਏ ਇਸ ਤਰ੍ਹਾਂ।
ਜੀ।
ਤੇ ਬਾਕੀ ਜਿਹੜਾ ਮੈਂ ਪਰਸਨਲੀ ਇਹ ਫੀਲ ਕਰਦਾ, ਮਹਿਸੂਸ ਕਰਦਾ ਕਿ ਇੱਕ ਨਾ ਸੰਗਤ ਦੀ ਬੜੀ ਮਹੱਤਤਾ ਹੁੰਦੀ ਹੈ।
ਹੂੰ ਜੀ।
ਜਿਹੜੀ ਸੰਗਤ ਇੱਥੇ ਪ੍ਰਾਪਤ ਹੋਣੀ ਸੀ ਤੇ ਜਿਹੜੀ ਉੱਥੇ ਪ੍ਰਾਪਤ ਹੋਈ, ਉਹ 'ਚ ਜ਼ਮੀਨ ਅਸਮਾਨ ਦਾ ਫਰਕ।
ਹੂੰ ਹੂੰ
ਉਹਨਾਂ ਦੇ ਮੂੰਹ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਗਾਂ ਦਾ ਮਾਸ ਹੁੰਦਾ।
ਓ ਅੱਛਾ।
ਦੇਅਰ ਯਾਨੀ ਮੈਂ ਖੁਦ ਵੈਜੀਟੇਰੀਅਨ ਹਾਂ, ਉੱਥੇ ਰਹਿ ਕੇ ਵਿਚਰਨ ਤੇ ਉਹ ਜਿਹੜੀ ਜਿਹਨੂੰ ਮੈਂ ਸਮਝਦਾ ਵੀ ਕਰੂਅਲਟੀ ਹੈ, ਨਿਰਦੈਤਾ ਹੈਗੀ ਹੈ, ਉੱਥੇ ਕੋਈ ਇਹੋ ਜਿਹੀ ਸੈਂਸ ਨਹੀਂ ਹੈ।
ਹੂੰ ਹੂੰ
ਹਾਂ, ਇੱਕ ਐਗਜ਼ਾਮਪਲ ਦੇਣਾ ਤੁਹਾਨੂੰ, ਬਹੁਤ ਸੋਹਣੀ ਐਗਜ਼ਾਮਪਲ, ਤੋਂ ਪਤਾ ਲੱਗ ਜਾਏਗਾ।
ਜੀ ਜੀ।
ਇੱਕ ਵਾਰੀ ਉੱਥੇ ਇੱਕ ਰਾਈਟਰਸ ਕਾਨਫਰੰਸ ਹੋਈ ਸੀ ਇੰਟਰਨੈਸ਼ਨਲ, ਤੇ ਮੈਂ ਗੱਡੀ ਚਲਾ ਰਿਹਾ ਸੀ, ਮੇਰੇ ਨਾਲ ਚਾਰ ਰਾਈਟਰ ਹੋਰ ਬੈਠੇ ਸੀ, ਇੱਕ ਮੇਰੇ ਸਾਈਡ ਤੇ, ਦੋ ਪਿੱਛੇ।
ਹੂੰ
ਇੱਕ ਰਸ਼ੀਅਨ ਸੀ, ਇੱਕ ਬਲਾਰਸ ਤੋਂ ਸੀ ਲੇਡੀ, ਤੇ ਇੱਕ ਅਮਰੀਕਨ ਸੀ, ਕੈਨੇਡੀਅਨ ਸੀ, ਤੇ ਇੱਕ ਮੈਂ। ਮੈਨੂੰ ਤਾਂ ਇੰਡੀਅਨ ਮੰਨਦੇ ਸੀ ਕਿਉਂਕਿ ਮੈਂ ਪੰਜਾਬੀ 'ਚ ਲਿਖਦਾ।
ਹੂੰ ਜੀ ਜੀ। ਹੂੰ ਹੂੰ
ਅੱਛਾ, ਤੇ ਉਹਨੇ ਬਲਾਰਸ ਵਾਲੀ ਰਾਈਟਰ ਨੇ ਸਵਾਲ ਪੁੱਛਿਆ ਵੀ ਤੂੰ ਸਾਨੂੰ ਨਾ ਮੈਨੂੰ ਬਹੁਤ ਦੇਰ ਬਾਅਦ ਕੋਈ ਬੰਦਾ ਭਾਰਤੀ ਮਿਲਿਆ, ਤੂੰ ਦੱਸ ਵੀ ਇੱਥੇ ਦੇ ਕਲਚਰ ਤੇ ਭਾਰਤੀ ਕਲਚਰ 'ਚ ਕੀ ਫਰਕ ਹੈ, ਪਰ ਦੋ ਲਾਈਨਾਂ 'ਚ ਦੱਸ।
ਹੂੰ
ਮੈਂ ਕਿਹਾ ਦੋ ਲਾਈਨਾਂ, ਦੋ ਸੈਂਟੈਂਸ ਨਹੀਂ ਦੱਸ ਸਕਦਾ, ਪਰ ਮੈਂ ਉੱਦਾਂ ਦੱਸ ਸਕਦਾ। ਅੱਛਾ, ਗੱਲ ਆਈ ਗਈ ਹੋਣੀ। ਬਾਅਦ 'ਚ ਮੈਨੂੰ ਖਿਆਲ ਆ ਗਿਆ, ਮੈਂ ਕਿਹਾ ਮੈਂ ਐਗਜ਼ਾਮਪਲ ਦੇ ਸਕਦਾ, ਮੈਂ ਕੱਟ ਸ਼ਾਰਟ ਕਰਦਾ।
ਜੀ।
ਮੈਂ ਕਿਹਾ ਸਪੋਜ਼ ਕਰੋ ਆਪਾਂ ਆਹ ਚਾਰੇ ਬੰਦੇ ਇੱਕ ਹੀ ਛੱਤ ਥੱਲੇ ਰਹਿੰਦੇ ਹਾਂ, there two ways of living.
ਹੂੰ ਜੀ।
ਮੈਂ ਇੱਕ ਤਾਂ ਹੈਗਾ ਵੀ ਮੈਂ ਆਪਣੇ ਤੋਂ ਪਹਿਲਾਂ ਨਾਲ ਦੇ ਦੀ ਕੇਅਰ ਕਰਾਂ, ਦੂਜਿਆਂ ਦੀ ਕੇਅਰ ਕਰਾਂ, ਸਾਰਿਆਂ ਦੀ ਕੇਅਰ ਕਰਾਂ, ਤੂੰ ਇਹ ਵੀ ਤੁਸੀਂ ਵੀ ਸਾਰੇ ਇਸੇ ਤਰ੍ਹਾਂ ਹੀ ਕਰੋ।
ਹੂੰ ਜੀ।
That's one way of living.
ਹੂੰ ਵਾਹ, ਬਹੁਤ ਸੋਹਣਾ।
ਤੇ ਦੂਸਰਾ ਇਹ ਹੈਗਾ ਵੀ I don't give a shit, I don't give a damn about anybody, pardon my language, I it's me first, ਮੈਂ ਮੈਂ ਪਹਿਲਾਂ ਆ।
ਹਾਂ, ਮੈਂ ਪਹਿਲਾਂ।
ਇੱਦਾਂ ਹੀ ਤੁਸੀਂ ਕਰੋ, ਇੱਦਾਂ ਹੀ ਸਾਰੇ ਕਰੋ।
ਹੂੰ
ਆ ਗਈ ਸਮਝ? ਕਹਿੰਦੇ ਆ ਗਈ, ਪਤਾ ਲੱਗ ਗਿਆ। ਸੋ ਇਸ ਉਸ ਉਹ ਮੀ ਕਲਚਰ ਹੈ। ਹੁਣ ਮੀ ਕਲਚਰ ਦੇ ਰਹਿ ਕੇ ਜਿੱਥੇ ਮੈਂ ਆ, ਹਉਮੈ ਆ, ਉੱਥੇ ਤੂੰ ਨਹੀਂ ਹੈਗਾ, ਤੇ ਤੁਸੀਂ ਉੱਥੇ ਖੁਸ਼ ਨਹੀਂ ਰਹਿ ਸਕਦੇ।
ਜੀ। ਸੋ ਤੁਸੀਂ ਹਰਕੰਵਲ ਸਾਹਿਲ ਜੀ ਦਾ ਵਿਦੇਸ਼ ਤੇ ਦੇਸ਼ ਦੀ ਗੱਲ ਸੁਣੀ, ਕੀ ਖੱਟਿਆ ਇਹ ਵੀ ਸੁਣੀ, ਇੱਥੇ ਕੀ ਫਰਕ ਹੈ, ਉੱਥੇ ਕੀ ਅੰਤਰ ਹੈ, ਉਹ ਜੋ ਤੁਸੀਂ ਸੁਣਿਆ ਹੈ। ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਹਰਕੰਵਲਜੀਤ ਸਾਹਿਲ ਜੀ ਸ਼ਾਇਰ ਨੇ, ਨਜ਼ਮਗਰ ਤੇ ਨਾਟਕਕਾਰ ਵੀ ਨੇ। ਇਹਨਾਂ ਦੀਆਂ ਨਜ਼ਮਾਂ ਦੀਆਂ ਦੋ ਕਿਤਾਬਾਂ ਸਾਡੇ ਸਾਹਿਤ ਦੇ ਖੇਤਰ ਵਿੱਚ ਹਨ, ਜੋ ਕੁਛ ਕਹਿਣਾ ਤੇ ਸ਼ਬਦ ਅਸ਼ਬਦ। ਤੇ ਨਾਟਕ ਇਹਨਾਂ ਦਾ ਸਾਡੇ ਕੋਲ ਹੈ ਸੋ ਕਿਉਂ ਕਹਿਣ, ਹਾਂ, ਇਸ ਗਰਭ 'ਚ ਚੱਲੇ ਬਹੁਤ ਵਿਕਾਰਾ, ਸੌਰੀ।
ਇਸ ਇਸ ਗਰਭ ਤੋਂ ਚੱਲੇ ਬਹੁਤ ਵਿਕਾਰ ਹੈ।
ਤੋ ਇਹ ਨਾਟਕ ਹੈ। ਤੇ ਤੁਸੀਂ ਇਸ ਨਾਟਕ ਬਾਰੇ, ਇਸ ਦੇ ਮਾਡਲ ਬਾਰੇ ਜਾਂ ਇਸ ਦੇ ਪ੍ਰਯੋਜਨ ਬਾਰੇ ਗੱਲ ਕਰਨਾ ਚਾਹੋਗੇ?
ਹਾਂ, ਜ਼ਰੂਰ। ਇਹ ਨਾਟਕ ਬਹੁਤ ਵਾਰੀ ਖੇਡਿਆ ਗਿਆ, ਹਿੰਦੁਸਤਾਨ 'ਚ ਵੀ ਖੇਡਿਆ ਗਿਆ, ਬਾਹਰ ਵੀ ਬਹੁਤ ਵਾਰੀ ਖੇਡਿਆ ਸੀ। ਲਾਸਟ ਟਾਈਮ ਦੋ ਹਜ਼ਾਰ ਨੌ 'ਚ ਹੰਸਾ ਸਿੰਘ ਗਿਆ ਸੀ, ਉਹਦੀ ਨਿਰਦੇਸ਼ਨਾ 'ਚ ਖੇਡਿਆ ਸੀ। ਅੱਛਾ, ਇਹ ਨਾਟਕ ਥੋੜ੍ਹਾ ਇਸ ਤਰ੍ਹਾਂ ਹੈਗਾ, ਇਸ ਰੇਸਿਜ਼ਮ ਵਰਸਸ ਕਾਸਟਿਜ਼ਮ।
ਜੀ।
ਤੇ ਰੇਸਮ ਰੇਸਿਜ਼ਮ ਦਾ ਜਦੋਂ ਜ਼ਿਕਰ ਆਉਂਦਾ, ਜਦੋਂ ਅਸੀਂ ਗਏ ਸੀ, ਮੈਨੂੰ ਚਾਲੀ ਪੰਤਾਲੀ ਸਾਲ ਹੋ ਗਏ, ਉਦੋਂ ਕੇ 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 ਕਲੂ ਕਲਕਸ ਕਲਾਨ ਨਾਮ ਦੀ ਇੱਕ ਜਥੇਬੰਦੀ ਉੱਥੇ ਹੁੰਦੀ ਸੀ।
ਕੇ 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 ਹੂੰ
ਹਾਂਜੀ, ਉਹ ਕਹਿੰਦੇ ਸੀ ਵੀ ਚਿੱਟਾ ਬੰਦਾ ਠੀਕ ਹੈ, ਦੂਜਾ ਬੰਦਾ ਜਿਹੜਾ ਦੂਸਰੇ ਬੰਦੇ ਰੰਗ ਦਾ, ਉਹਨੂੰ ਜੀਣ ਦਾ ਹੱਕ ਨਹੀਂ ਇਸ ਧਰਤੀ।
ਅੱਛਾ।
ਜਿੱਥੇ ਕਿਤੇ ਸਾਡੇ ਰੰਗ ਦਾ ਬੰਦਾ ਦੇਖਣਾ, ਕਾਲਾ ਦੇਖਣਾ, ਕੁੱਟ ਕੁੱਟਣਾ।
ਹੂੰ
ਤੇ ਗੁਰਦੁਆਰਿਆਂ 'ਚ ਮੀਟਿੰਗਾਂ ਹੁੰਦੀਆਂ ਸੀ, ਹੋਰ ਵੀ ਜਿਹੜੇ ਗੁਰਦੁਆਰੇ ਤੋਂ ਬਾਹਰਲੀਆਂ ਸੰਸਥਾਵਾਂ ਇਕੱਠੇ ਹੋ ਕੇ East Indian defence defence committee ਬਣੀ ਸੀ, ਉਹ ਮੋਸਟਲੀ ਲੈਫਟ ਸੀਗੇ ਵੀ ਰਾਖੀ ਆਪਣੀ ਕਿਵੇਂ ਕਰਨੀ ਹੈ।
ਜੀ।
ਇਹਦੇ ਬਾਰੇ ਮੈਂ ਤੁਹਾਨੂੰ ਬਾਅਦ 'ਚ ਗੱਲ ਕਰਦਾ, ਇੱਥੇ ਹੁਣ ਇਹਦੇ ਬਾਰੇ ਇੱਕ ਇੰਟੈਲੈਕਚੁਅਲ ਲੜਾਈ ਲੜੀ ਗਈ ਹੈ, ਮੈਂ ਉਹਦਾ ਹਿੱਸਾ ਬਣਿਆ।
ਅੱਛਾ ਜੀ।
ਚਲੋ ਮੈਨੂੰ ਮਾਣ ਹੈ ਇਸ ਗੱਲ 'ਤੇ, ਉਹਦੇ ਬਾਰੇ ਵੀ ਗੱਲ ਕਰਾਂਗਾ। ਇਹ ਜਿਹੜਾ ਨਾਟਕ ਦੇ ਬਾਰੇ ਆਪਾਂ ਹੁਣ ਗੱਲ ਕਰਦੇ ਨਾ, ਇਹ ਨਾਟਕ ਇੱਦਾਂ ਵੀ ਬੰਦਾ ਇੱਥੋਂ ਦਾ ਹੀ ਹੁੰਦਾ ਸਾਡਾ, ਮੇਰੇ ਵਰਗਾ ਕੋਈ ਮਾੜਾ ਮੋਟਾ ਰਾਈਟਰ ਹੁੰਦਾ, ਤੇ ਉਹ ਰੇਸਿਜ਼ਮ ਦੇ ਖਿਲਾਫ ਲੜਦਾ ਵੀ ਆ, ਸਾਰਾ ਕੁਝ ਕਰਦਾ, ਪਰ ਜਦੋਂ ਉਹਦੀ ਆਪਣੀ ਧੀ ਨੀਵੀਂ ਜਾਤ ਦੇ ਵਿੱਚ ਕਿਸੇ ਨਾਲ ਵਿਆਹ ਕਰਾਉਣਾ ਚਾਹੁੰਦੀ ਤੇ ਉਹਦਾ ਫਿਰ ਉਹ ਜਾਤਵਾਦ ਦਾ ਫਨ
ਹੂੰ। ਅੱਛਾ ਜੀ। ਹੂੰ, ਇਸ ਨਾਟਕ ਦੇ ਨਾਇਕ ਦੀ ਗੱਲ ਕਰ ਰਹੇ।
ਹਾਂ ਖੜਾ ਹੋ ਜਾਂਦਾ।
ਹੂੰ, ਜੀ ਜੀ।
ਉਹ ਕਹਿੰਦਾ ਮੈਂ ਨੀਵੀਂ ਜਾਤ ਧੀ ਦੇ ਕੇ ਮੈਂ ਫਲਾਣੇ ਜੱਟ ਦਾ ਪੁੱਤ ਹੋ ਕੇ ਮੈਂ ਆਪਣਾ ਨੱਕ ਵਢਾ ਲਵਾਂ।
ਹੂੰ। ਹੂੰ।
ਉਹ ਫਿਰ ਜਿਹੜੀ ਜੱਟਵਾਦੀ ਹਉਮੈ ਆ ਨਾ, ਉਹ ਆਉਂਦੀ।
ਜੀ।
ਫਿਰ ਇਹ ਨਾਟਕ ਇਹ ਕੁਐਸਚਨ ਕਰਦਾ ਵੀ ਤੁਸੀਂ ਰੇਸਿਜ਼ਮ ਸਾਡੇ ਨਾਲ ਹੁੰਦਾ, ਮਾੜੀ ਗੱਲ ਆ, ਸਾਨੂੰ ਵਿਰੋਧ ਕਰਨਾ ਬਣਦਾ, ਤੇ ਔਰ ਜਿਹੜਾ ਰੇਸਿਜ਼ਮ ਦਾ ਜਿਹੜਾ ਡੰਗ ਆ ਨਾ, ਉਹ ਬੜਾ ਭੈੜਾ ਹੈ, ਉਹ ਤੁਹਾਡੇ ਅੰਦਰੋਂ ਜਾਂਦਾ ਨਹੀਂ, ਅੱਜ ਵੀ ਸੂਈਆਂ ਚੁੱਭਦੀਆਂ ਨੇ।
ਹੂੰ। ਜੀ। ਹੂੰ। ਹੂੰ। ਜੀਜ਼ ਨਹੀਂ ਜਾਂਦਾ।
ਤੇ ਉਹ ਉਹ ਫਿਰ ਇਹ ਕੁਐਸਚਨ ਪੈਦਾ ਹੁੰਦਾ ਵੀ ਤੁਸੀਂ ਗੋਰੇ ਤੁਹਾਡੇ ਨਾਲ ਡਿਸਕ੍ਰਿਮੀਨੇਸ਼ਨ ਕਰਦੇ ਆ, ਠੀਕ ਆ, ਮਾੜੀ ਗੱਲ ਆ, ਤੁਸੀਂ ਸਟਰਗਲ ਵੀ ਉਹਦੇ ਖਿਲਾਫ ਕਰਦੇ ਹੋ, ਪਰ ਤੁਸੀਂ ਆਪਣੇ ਸਮਾਜ 'ਚ ਕੀ ਕਰਦੇ ਹੋ ਜਾਤ ਪਾਤ ਦੇ ਬੇਸ 'ਤੇ?
ਹੂੰ। ਹੂੰ, ਵਾਹ, ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ।
ਤੁਹਾਡੀ ਇਹ ਜਿਹੜਾ ਤੁਹਾਡਾ ਕਰੈਕਟਰ ਕੀ ਹੈ, ਇਹ ਇਹ ਡਬਲ ਸਟੈਂਡਰਡ ਕਿਉਂ ਆ?
ਹੂੰ। ਬਹੁਤ ਵੱਡਾ ਪ੍ਰਯੋਜਨ ਹੈ।
ਹਾਂ, ਫਿਰ ਉਹਦੇ ਵਿੱਚ ਕੁਦਰਤੀ ਮੈਂ ਡਿਲੀਬਰੇਟਲੀ ਨਹੀਂ ਲਿਖਿਆ ਸੀਗਾ, ਪਰ ਉਹ ਇੱਕ ਔਰਤ ਦੇ ਬਰਖਲਾਫ ਵੀ ਇੱਕ ਜਿਹੜਾ ਸਾਡੇ ਸਮਾਜ ਦੇ ਵਿੱਚ ਚੱਲਦਾ, ਉਹ ਵੀ ਉਹਦੇ ਇਸ ਨਾਟਕ ਦੇ ਵਿੱਚ ਰਿਫਲੈਕਟ ਹੁੰਦਾ।
ਹੂੰ। ਹੂੰ। ਜੀ। ਤੁਸੀਂ ਸ਼ਾਰਟ ਦੀ ਗੱਲ ਕਰ ਰਹੇ ਸੀ, ਕੀ ਗੱਲ ਕਰ ਰਹੇ ਸੀ ਸ਼ਾਰਟ ਦੀ, ਇਸ ਨਾਟਕ?
ਇਹ ਉਹ ਰੇਸਿਜ਼ਮ ਦੀ ਗੱਲ ਕਰ ਰਹੇ ਸੀ।
ਅੱਛਾ ਅੱਛਾ, ਹਾਂਜੀ ਹਾਂਜੀ ਜੀ।
ਰੇਸਿਜ਼ਮ ਜਿਹੜਾ ਨਾ, ਉਹ ਮੈਂ ਪਰਸਨਲੀ ਹੰਢਾਇਆ, ਆਪਣੀ ਜੌਬ ਉੱਤੇ ਵੀ ਹੰਢਾਇਆ।
ਜੀ। ਹੂੰ।
ਮਤਲਬ ਇੱਕ ਸ਼ਬਦ ਹੈਗਾ ਪਾਕੀ,
ਅੱਛਾ।
ਜਿਹੜਾ ਵੀ ਐਸ ਕਲਰ ਦਾ ਬੰਦਾ ਉਹਨੂੰ ਪਾਕੀ ਕਿਹਾ ਜਾਂਦਾ, ਜਿਹੜਾ ਵੀ ਕਾਲੇ ਕਲਰ ਦਾ ਬੰਦਾ ਉਹਨੂੰ ਨਿੱਗਰ ਕਿਹਾ ਜਾਂਦਾ, ਔਰ ਉਹਦੇ ਉਹ 'ਚ ਇੰਨੀ ਕੁ ਨਫ਼ਰਤ ਹੈ, ਇੰਨੀ ਕੁ ਹੇਟ ਹੈ ਕਿ ਉਹ ਜਰਨੀ ਨਹੀਂ ਜਰੀ ਨਹੀਂ ਜਾਂਦੀ।
ਬਾਕੀ। ਨਿਗਰ। ਹੂੰ। ਹੂੰ।
ਜਿਹੜਾ ਕੋਈ ਚੀਨੇ ਕਿਸਮ ਦਾ ਹੈਗਾ ਉਹਨਾਂ ਨੂੰ ਚਿ ਚੀਨੇ ਚੀਕੇ ਕਿਹਾ ਜਾਂਦਾ, ਚਿਕਨ ਕਿਹਾ ਜਾਂਦਾ।
ਹੂੰ। ਹੂੰ।
ਇਹ ਜਿਹੜੇ ਉੱਥੋਂ ਦਾ ਹੇਟਰਡ ਹੈ ਨਾ ਬਹੁਤ। ਤੇ ਪੁਰਾਣੇ ਸਮਾਂ 'ਚ ਅਸੀਂ ਗਏ ਹਾਂ, ਫਿਜ਼ੀਕਲ ਲੜਾਈਆਂ ਵੀ ਹੁੰਦੀਆਂ ਰਹੀਆਂ, ਇੱਕ ਸਟਰਗਲ ਇੰਟੈਲੈਕਚੁਅਲੀ ਲੜਿਆ ਗਿਆ। ਉਹਦੇ ਲੀਡਰ ਸਨ ਡਾਕਟਰ ਹਰੀ ਸ਼ਰਮਾ, ਉਹ ਅੱਜ ਦੇ ਇਸ ਦੁਨੀਆ ਵਿੱਚ ਨਹੀਂ ਹੈਗੇ।
ਹੂੰ।
ਉਹ ਆਪਣੀ ਸਾਈਮਨ ਫਰੇਜ਼ਰ ਯੂਨੀਵਰਸਿਟੀ ਦੇ ਵਿੱਚ head of the sociology department ਸੀਗੇ। ਉਹ ਕੀ ਕਰਦੇ ਸੀ, ਮੈਂ ਇੱਥੋਂ ਕੈਲਗਰੀ ਤੋਂ ਉਹਨਾਂ ਦੇ ਕੋਲ ਜਾਂਦਾ ਸੀ, ਉਹਨਾਂ ਦੇ ਘਰ ਹਫ਼ਤਾ ਹਫ਼ਤਾ ਰਹਿੰਦਾ ਸੀ।
ਹੂੰ। ਜੀ।
ਉਹ ਕੀ ਕਰਦੇ ਸੀ ਵੀ ਢਾਈ ਤਿੰਨ ਸੌ ਤਰ੍ਹਾਂ ਦੇ ਚਰਚ ਨੇ ਕੈਨੇਡਾ ਦੇ ਵਿੱਚ, ਉਹਨਾਂ ਚਰਚ ਦੇ ਹੈੱਡਾਂ ਨੂੰ ਚਿੱਠੀ ਪਾਉਂਦੇ ਸੀ, ਦੇਖੋ ਵੀ ਅੱਜ ਆਹ ਚੱਲ ਰਿਹਾ ਹੈਗਾ, ਕੇ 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 ਆਹ ਕਰ ਰਹੀ ਆ, ਤੇ ਜੀਸਸ ਕ੍ਰਾਈਸਟ ਦਾ, ਈਸਾ ਮਸੀਹ ਦਾ ਜਿਹੜਾ ਸੁਨੇਹਾ ਉਹ ਤੇ ਪਿਆਰ ਦਾ ਸੁਨੇਹਾ, ਤੁਹਾਡਾ ਇਹ 'ਤੇ ਕੀ ਸਟੈਂਡ ਹੈ?
ਹੂੰ। ਹੂੰ। ਵਾਹ।
ਉਹ ਫਿਰ ਬਹੁਤ ਸਾਰੇ ਇਹਦਾ ਜਵਾਬ ਦਿੰਦੇ ਸੀ ਵੀ ਅਸੀਂ ਇਹਦੀ ਇਹਦੀ ਵਿਰੋਧਤਾ ਕਰਦੇ ਹਾਂ, ਨਿਖੇਧੀ ਕਰਦੇ ਹਾਂ।
ਹੂੰ। ਵਿਰੋਧਤਾ ਕਰਦੇ।
ਉਹ ਜਿਹੜੇ ਜਵਾਬ ਹੁੰਦੇ ਸੀ ਫਿਰ ਉਹ ਡਾਕਟਰ ਹਰੀ ਸ਼ਰਮਾ ਜੀ ਦੇ ਕਾਫੀ ਕੰਟੈਕਟ ਸੀ ਮੇਨ ਸਟ੍ਰੀਮ ਮੀਡੀਆ ਦੇ ਵਿੱਚ, ਉਹਦੇ ਵਿੱਚ ਛਪਦੇ ਸੀ, ਉਹ ਛਪਾਉਂਦੇ ਸੀ। ਪਲੱਸ ਉਹਨਾਂ ਦਾ ਆਪਣਾ ਇੱਕ ਪੇਪਰ ਹੁੰਦਾ ਸੀ ਵੰਗਾਰ, ਪੰਜਾਬੀ ਤੇ ਅੰਗਰੇਜ਼ੀ ਵਿੱਚ, ਉਹਦੇ ਵਿੱਚ ਵੀ ਛਾਪਿਆ ਜਾਂਦਾ ਸੀ।
ਹੂੰ।
ਮੈਂ ਸਮਝਦਾ ਕਿ ਇਹ ਇੱਕ ਬੜਾ ਵੱਡਾ ਇੰਟੈਲੈਕਚੁਅਲ ਇੱਕ ਸਟਰਗਲ ਅਸੀਂ ਕੀਤਾ।
ਹੂੰ।
ਜਿਹੜੇ ਚਰਚ ਜਵਾਬ ਨਹੀਂ ਦਿੰਦੇ ਸੀ ਉਹਨਾਂ ਨੂੰ ਅਸੀਂ ਫੇਰ ਚਿੱਠੀ ਪਾਉਂਦੇ ਸੀ ਵੀ ਤੁਹਾਡੀ ਚੁੱਪ ਅਸੀਂ ਸਮਝਾਂਗੇ ਵੀ ਤੁਸੀਂ ਉਹਨਾਂ ਦੇ ਨਾਲ ਉਹ ਜਿਹੜੇ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਕਰਦੇ।
ਹੂੰ। ਆ ਕਮਲ ਜੀ, ਤੁਸੀਂ ਬਹੁਤ ਸਾਨੂੰ ਵਧੀਆ ਗੱਲ ਦੱਸੀ ਬਾਹਰ ਦੀ, ਔਰ ਵੈਸੇ ਤੇ ਇਹ ਹਰ ਥਾਂ ਤੇ ਹੀ ਹੈ, ਸਿੱਖਾਂ ਜਿਹੜੀਆਂ ਸਿੱਖਿਆਵਾਂ ਨੇ ਨਾ ਸਾਡੇ ਗੁਰੂ ਸਾਹਿਬਾਨਾਂ ਦੀਆਂ, ਮਹਾਂਪੁਰਸ਼ਾਂ ਦੀਆਂ, ਜਿਵੇਂ ਤੁਸੀਂ ਕ੍ਰਾਈਸਟ ਦੀ ਗੱਲ ਕੀਤੀ ਹੈ, ਬਾਈਬਲ ਦੀ ਗੱਲ ਕੀਤੀ ਹੈ, ਇਹਦੇ 'ਚ ਤਾਂ ਬਹੁਤ ਕੁਛ ਮਨੁੱਖਤਾ ਵਾਸਤੇ ਹੈ, ਪਰ ਅਸੀਂ ਲੋਕ ਉੱਧਰ ਵੱਲ ਤੁਰਦੇ ਨਹੀਂ। ਤਾਂ ਤੁਸੀਂ, ਮੈਂ ਚਾਹੁੰਦਾ ਸੀ ਕਿ ਆਪਣੇ ਕੋਲ ਸਮਾਂ ਨਿਯਤ ਜਿਹਾ ਹੈ ਤੇ ਮੈਂ ਤੁਹਾਡੇ ਕੋਲ ਇੱਕ ਨਜ਼ਮ ਸੁਣਨਾ ਚਾਹੁੰਦਾ ਸੀ, ਦਰਸ਼ਕਾਂ ਨੂੰ ਇੱਕ ਨਜ਼ਮ ਸੁਣਾਓ।
ਜ਼ਰੂਰ। ਮੈਨੂੰ ਬਸ ਇੱਕ ਇੱਕ ਕਿਤਾਬ ਦੇ ਵਿੱਚ ਇੱਕ ਕਿਤਾਬ ਹੈ।
ਹਾਂਜੀ ਹਾਂਜੀ ਜ਼ਰੂਰ ਜ਼ਰੂਰ ਜੀ, ਕਿਤਾਬ ਹੈ ਤੁਹਾਡੀ, ਮੈਂ ਜ਼ਿਕਰ ਕਰ ਚੁੱਕਾ ਇਸ ਕਿਤਾਬ ਦਾ।
ਅੱਛਾ ਜੀ, ਇਹਦੇ ਵਿੱਚੋਂ ਤੁਹਾਨੂੰ ਨਜ਼ਮ ਛੋਟੀ ਸੁਣਾਉਂਦਾ, ਜ਼ਿਆਦਾ ਸ਼ਬਦ ਲੰਬੀ ਨਹੀਂ।
ਜੀ ਜੀ,
ਇੱਕ ਨਜ਼ਮ ਹੈ ਜੀ, ਬੇਗਾਨਗੀ।
ਹੂੰ ਜੀ, ਕੀ ਨਾਂ ਹੈ ਜੀ ਸਿਰਲੇਖ?
ਬੇਗਾਨਗੀ।
ਹੂੰ ਵਾਹ।
ਕਦੇ ਪੈਰਾਂ ਨਾਲ ਤੁਰਦੇ ਸਾਂ, ਧਰਤ ਨਾਲ ਨਾਲ ਹੁੰਦੀ, ਸਿਰ ਤੇ ਗੋਲ ਸਾਇਆ।
ਹੂੰ ਹੂੰ ਸਿਰ ਤੇ ਗੋਲ ਸਾਇਆ, ਦੁਬਾਰਾ ਰਿਪੀਟ।
ਕਦੇ ਪੈਰਾਂ ਨਾਲ ਤੁਰਦੇ ਸਾਂ, ਧਰਤ ਨਾਲ ਨਾਲ ਹੁੰਦੀ, ਸਿਰ ਤੇ ਗੋਲ ਸਾਇਆ, ਸਮਾਂ ਨਾਲ ਨਾਲ ਤੁਰਦਾ, ਗੱਡੇ ਤੇ ਬੈਠ ਸਾਡੇ ਨਾਲ ਗੰਨੇ ਚੂਪਦਾ।
ਹੂੰ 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 ਓ ਬਹੁਤ ਬਹੁਤ ਸਮਾਂ
ਸਮਾਂ ਨਾਲ ਨਾਲ ਤੁਰਦਾ, ਗੱਡੇ ਤੇ ਬੈਠ ਸਾਡੇ ਨਾਲ ਸਾਡੇ ਨਾਲ ਗੰਨੇ ਚੂਪਦਾ, ਹੇਕਾਂ ਲਾ ਲਾ ਹੀਰ ਗਾਉਂਦਾ, ਪਿੱਪਲ ਤੇ ਪਾਈ ਪੀਂਘ ਝੂਟਦਾ, ਸੱਥਾਂ 'ਚ ਬੈਠ ਗੱਲਾਂ ਕਰਦਾ, ਕਦੇ ਪੀੜ੍ਹੀ ਤੇ ਨਾਲ ਬਹਿ ਕੇ ਰੋਟੀ ਖਾਂਦਾ।
ਗੰਨੇ ਚੂਪਦਾ, ਹੀਰ ਗਾਉਂਦਾ, ਓਏ ਪੀਂਘ ਝੂਟਦਾ, ਹੂੰ ਓ ਵਾਹ ਵਾਹ।
ਖੇਡਦਾ ਬਣ ਕੇ ਹਾਣ ਦਾ, ਸਮੇਂ ਦੇ ਹਾਣੀ ਅਸੀਂ, ਕੁੱਲ ਬ੍ਰਹਿਮੰਡ ਆਪਣਾ ਲੱਗਦਾ।
ਹੂੰ
ਅੱਜ ਕਿਸ ਸਫ਼ਰ ਤੇ ਹਾਂ?
ਹੂੰ ਅੱਜ ਕਿਸ ਸਫ਼ਰ ਤੇ ਹਾਂ?
ਨਰਮ ਗੱਦੀ ਤੇ ਬੈਠ ਨਿਸ਼ਚਲ ਲੱਤਾਂ ਨਾਲ ਤੁਰਦਿਆਂ, ਧਰਤ ਭੱਜੀ ਜਾਂਦੀ ਪਿਛਾਂਹ, ਨਿੱਕੀ ਜਿਹੀ ਟਾਕੀ ਸਿਰ ਤੇ, ਆਸਮਾਨ ਕੋਈ ਨਹੀਂ, ਤੇ ਸਮਾਂ ਤੇ ਸਮਾਂ ਨਿਕਲੀ ਹੀ ਜਾ ਰਿਹਾ ਹੋਰ ਅਗਾਂਹ, ਛੁੱਟ ਰਹੀ ਧਰਤ ਉੱਡਦਾ ਜਾਵੇ ਵਕਤ, ਬ੍ਰਹਿਮੰਡ ਦੀ ਤਾਂ ਗੱਲ ਹੀ ਕੀ ਹੈ, ਖੁਦ ਦਾ ਵਜੂਦ ਹੀ ਖੰਡਿਤ ਬੇਗਾਨਾ।
ਹੂੰ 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 ਓ ਬਹੁਤ ਗਹਿਰੇ, ਬਹੁਤ ਗਹਿਰੇ, ਬਹੁਤ ਵਧੀਆ। ਸਮੇਂ ਦੀ ਗੱਲ ਕੀਤੀ ਹੈ, ਗੱਡੇ ਦਾ ਸਮਾਂ, ਬੈਠ ਕੇ ਗੰਨੇ ਚੂਪਣ ਦਾ ਸਮਾਂ।
ਸਹਿਜ ਤੋਂ ਪਰੇ ਹੋ ਗਏ ਨਾ ਅਸੀਂ।
ਬਹੁਤ ਪਰੇ ਹੋ ਗਏ, ਬਹੁਤ ਬਹੁਤ ਪਰੇ ਹੋ ਗਏ।
ਸਹਿਜ ਤੋਂ ਪਰੇ ਹੋ ਗਏ, ਸਹਿਜ ਨਹੀਂ ਰਹਿ ਗਿਆ।
ਵਾਹ। ਤੋ ਤੁਸੀਂ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਸੁਨੇਹਾ ਇਹ ਹੈ ਜੀ ਕਿ ਜਿੱਥੇ ਕਿਤੇ ਵੀ ਹੈਗੇ ਹੋ, ਕ੍ਰੀਏਟੀਵਿਟੀ ਵਾਲੇ ਕੰਮਾਂ 'ਚ ਸੈਲਫਲੈਸ ਰਹਿ ਕੇ ਕੁਝ ਸਮਾਜ ਵਾਸਤੇ ਕਰ ਸਕਦੇ ਹੋ ਤੇ ਕਰਨਾ ਚਾਹੀਦਾ।
ਹੂੰ ਜੀ।
ਗੁਰਬਾਣੀ ਚਾਹੁੰਦਾ ਸਰਬ ਧਰਮ ਹੈ ਸ਼੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ।
ਵਾਹ।
ਤੇ ਕ੍ਰਿਸ਼ਨ ਜੀ ਅਰਜਨ ਨੂੰ ਇੱਕ ਥਾਂ ਕਹਿੰਦੇ, ਮੈਂ ਪੜ੍ਹਿਆ ਕਿ ਤੇਰਾ ਕਰਮ ਨਿਰਮਲ ਤਾਂ ਹੈ ਜੇ ਉਹ ਨਿਸ਼ਕਾਮ ਹੈ।
ਨਿਸ਼ਕਾਮ।
ਜੇ ਨਿਸ਼ਕਾਮ ਨਹੀਂ ਆ ਤੇ ਮੈਲਾ ਉਦੋਂ ਹੋ ਗਿਆ ਜਦੋਂ ਕੰਟੈਮੀਨੇਟਡ ਉਦੋਂ ਹੋ ਗਿਆ ਜਦੋਂ ਤੇਰਾ ਨਿੱਜੀ ਸਵਾਰਥ ਰਲ ਗਿਆ।
ਹੂੰ।
ਜੀ।
ਤੇ ਜਦੋਂ ਤੁਸੀਂ, ਮੈਂ ਤੁਹਾਨੂੰ ਜਿਹੜੀ ਮੈਂ ਐਗਜ਼ਾਮਪਲ ਦਿੱਤੀ ਸੀ, ਹੁਣ ਮੈਂ ਤੁਹਾਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਸੁਬੋਧ ਨੂੰ ਖੁਸ਼ ਕਰਨ ਦੀ ਕਰ ਰਿਹਾ, ਹੋਰ ਕੋਈ ਹੈ ਹੀ ਕੋਈ ਨਹੀਂ ਹੈ, ਤੇ ਕਿਹਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ?
ਹੂੰ।
ਪਰਮਾਤਮਾ ਦਾ ਸਾਰਾ ਹੀ ਵਸਦਾ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਹੈਂ? ਮੇਰਾ ਤੇ ਇਹੀ ਛੋਟਾ ਜਿਹਾ ਮੈਸੇਜ ਹੈ।
ਹਰਕੰਵਲਜੀਤ ਸਾਹਿਲ ਜੀ, ਤੁਸੀਂ ਆਪਣਾ ਇੰਨਾ ਕੀਮਤੀ ਸਮਾਂ ਸਾਨੂੰ ਦਿੱਤਾ, ਬਹੁਤ ਵਧੀਆ ਵਿਚਾਰ ਦਿੱਤੇ, ਤੁਹਾਡਾ ਸ਼ੁਕਰਗੁਜ਼ਾਰ ਹਾਂ।
ਹਾਂਜੀ ਹਾਂਜੀ,
ਫਿਰ ਕਿਸੇ ਵੇਲੇ ਤੁਹਾਨੂੰ ਦੁਬਾਰਾ ਲੈ ਕੇ ਆਵਾਂਗੇ। ਸੋ ਦਰਸ਼ਕੋ, ਅੱਜ ਅਸੀਂ ਜੋ ਤੁਹਾਡੇ ਨਾਲ ਗੱਲਾਂ ਕੀਤੀਆਂ ਨੇ ਸਾਹਿਲ ਜੀ ਦੀਆਂ, ਉਹ ਤੁਸੀਂ ਵਿਚਾਰਿਓ ਜ਼ਰੂਰ। ਤੋਂ ਅਗਲੀ ਵਾਰੀ ਅਸੀਂ ਇੱਕ ਹੋਰ ਬਹੁਤ ਵਧੀਆ ਵਿਲੱਖਣ ਸ਼ਖਸੀਅਤ ਲੈ ਕੇ ਤੁਹਾਡੇ ਰੂਬਰੂ ਹੋ ਰਹੇ ਹਾਂ। ਤਬ ਤੱਕ ਸਾਨੂੰ ਦਿਓ ਵਿਦਾ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ।